ਹੁਣੇ ਰੀਸੈਂਟਲੀ ਜਿਹੜਾ ਹੈਗਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਨਾਇਰਾ ਪੰਪ ਪੀਰਜੈਨ ਲਿਖ ਕੇ ਨੀਚੇ ਆ ਰਿਹਾ ਤੇ ਉੱਥੇ ਜਿਹੜਾ ਹੈਗਾ ਜੀ ਸ਼ੇਰ ਰਾਤ ਦੇ ਸਮੇਂ ਘੁੰਮਦਾ ਦਿਖ ਰਿਹਾ ਹੈਗਾ ਜੀ। ਜਦੋਂ ਅਸੀਂ ਆਪਣੇ ਏਰੀਆ ਦੇ ਵਿੱਚ ਉਰੇ ਆ ਕੇ ਪੀਰਜੈਨ ਵਾਲੇ ਪੰਪ ਨੂੰ ਚੈੱਕ ਕੀਤਾ ਜੀ, ਉਹ ਜਿਹੜੀ ਵੀਡੀਓ ਹੈਗੀ ਹੈ, ਵੀਡੀਓ ਬਿਲਕੁਲ ਫੇਕ ਹੈਗੀ ਆ। ਉਹਦੇ 'ਚ ਜਿਹੜੀਆਂ ਤਿੰਨ ਚਾਰ ਚੀਜ਼ਾਂ ਦੇਖਣ ਵਾਲੀਆਂ ਨੇ, ਇੱਕ ਤਾਂ ਫਲੋਰ ਹੈਗਾ ਜੀ ਜਿਹੜਾ ਉੱਥੇ ਫਲੋਰ ਜਿਹੜਾ ਉਹਨਾਂ ਨੇ ਇੰਟਰਲੌਕ ਲਾਈ ਹੋਈ ਹੈ, ਉਹ ਇੰਟਰਲੌਕ ਸਿੰਪਲ ਲੱਗੀ ਲੱਗਦੀ ਹੈ। ਇੱਥੇ ਸਾਡੀ ਦੋ ਕਲਰਸ ਦੀ ਇੰਟਰਲੌਕ ਹੈ। ਇੱਕ ਉਹ ਝੰਡੇ ਦਿਖਦੇ ਨੇ, ਇਸ ਪੰਪ ਦੇ ਉੱਤੇ ਝੰਡੇ ਨਹੀਂ ਹੈਗੇ। ਇੱਕ ਜਦੋਂ ਐਗਜ਼ਿਟ ਕਰਦੇ ਆ ਜਾਂ ਐਂਟਰ ਕਰਦੇ ਆ, ਆਲੇ ਦੁਆਲੇ ਪੇੜ ਦਿਖੇ ਗਏ ਨੇ, ਇਸ ਪੰਪ ਦੇ ਵਿੱਚ ਉਹ ਪੇੜ ਨਹੀਂ ਹੈਗੇ ਜੀ। ਜਿਹੜੀਆਂ ਆਪਣੀਆਂ ਮਸ਼ੀਨਾਂ ਨੇ ਜਿਹਦੇ ਰਾਹੀਂ ਤੇਲ ਪਾਇਆ ਜਾਂਦਾ ਜੀ, ਉਹਨਾਂ ਦੀਆਂ ਨੋਜ਼ਲਾਂ ਇਸ ਮਸ਼ੀਨ ਤੇ ਸੈਂਟਰ 'ਚ ਨੇ, ਉਹਨਾਂ ਦੀਆਂ ਸਾਈਡ ਤੇ ਨੇ। ਨਾਲੇ ਮੋਰ ਓਵਰ ਜਿਹੜੇ ਉਰੇ ਪੰਪ ਦੇ ਕਰਿੰਦੇ ਨੇ ਜਾਂ ਮਾਲਕ ਨੇ, ਉਹਨਾਂ ਦੇ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਸਾਡੀ ਇੱਦਾਂ ਦੀ ਕੋਈ ਗੱਲ ਨਹੀਂ ਹੈ, ਇਹ ਵੀਡੀਓ ਸਾਡੇ ਪੀਰਜੈਨ ਦੀ ਨਹੀਂ ਹੈ, ਕਿਸੇ ਹੋਰ ਦੀ ਹੈ। ਕਿਸੇ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਚੈਨਲ ਨੇ ਜਾਂ ਕਿਸੇ ਬੰਦੇ ਨੇ ਜਿਹੜਾ ਕੋਈ ਆਪਣਾ ਚੈਨਲ ਚਲਾ ਰਿਹਾ, ਉਹਨੇ ਆਪਣੇ ਵਿਊਜ਼ ਵਧਾਉਣ ਲਈ ਜਿਹੜਾ ਹੈਗਾ ਕਿ ਜੀ ਇਹ ਸੋਸ਼ਲ ਮੀਡੀਆ ਦੇ ਉੱਤੇ ਪੀਰਜੈਨ ਕਰਕੇ ਆਪਣੀ ਇਹ ਵੀਡੀਓ ਪਾਈ ਹੈ। ਇਹ ਵੀਡੀਓ ਫੇਕ ਹੈ, ਪੀਰਜੈਨ ਦੀ ਨਹੀਂ ਹੈ ਜੀ।
ਕੀ ਕਾਰਵਾਈ ਕਰ ਰਹੇ ਹੋ ਜਿਹਨੇ ਫੇਕ ਵੀਡੀਓ ਪਾਈ ਹੈ?
ਇਹ ਅਸੀਂ ਫੋਰੈਸਟ ਵਾਲਿਆਂ ਨਾਲ ਗੱਲ ਕਰਕੇ ਜਿਹੜੇ ਬੰਦੇ ਨੇ ਪਾਈ ਹੈਗੀ ਹੈ ਜੀ, ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਠੀਕ।